Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਉਸ ਗੁਰੂ ਘਰ ਦੇ ਇਤਿਹਾਸ ਬਾਰੇ ਦੱਸਣ ਜਾ ਰਹੇ ਹਾਂ, ਜਿਸ ਗੁਰੂ ਘਰ ਬਾਰੇ ਕਿਹਾ ਜਾਂਦਾ ਹੈ ਕਿ ਇੱਥੇ ਹਰ ਇੱਕ ਅੜਿਆ ਹੋਇਆ ਕੰਮ ਪੂਰਾ ਹੁੰਦਾ ਹੈ ਅਤੇ ਇੱਥੇ ਗੁਰੂ ਮਹਾਰਾਜ ਹਰ ਇੱਕ ਦੀ ਅਰਦਾਸ ਨੂੰ ਪੂਰੀ ਕਰਦੇ ਹਨ। ਜਿਸ ਗੁਰੂ ਘਰ ਦਾ ਨਾਮ gurudwara ਅੜੀਸਰ ਸਾਹਿਬ ਹੈ। ਇਹ gurudwara sahib punjab ਸਟੇਟ ਦੇ ਜ਼ਿਲ੍ਹਾ ਬਰਨਾਲਾ ਦੇ ਪਿੰਡ ਧੌਲਾ ਅਤੇ ਹੰਡਾਈਆ ਦੇ ਵਿਚਕਾਰ ਸਥਿਤ ਹੈ। ਇਹ ਲਗਭਗ ਬਰਨਾਲਾ ਬੱਸ ਸਟੈਂਡ ਤੋਂ ਗਿਆਰਾਂ ਕਿਲੋਮੀਟਰ ਅਤੇ ਬਰਨਾਲਾ ਰੇਲਵੇ ਸਟੇਸ਼ਨ ਤੋਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਆਉਣ ਵਾਲੀਆਂ ਸੰਗਤਾਂ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੋਂ ਰਿਕਸ਼ਾ ਅਤੇ ਟੈਕਸੀ ਲੈ ਕੇ ਆਰਾਮ ਨਾਲ ਆ ਸਕਦੀਆਂ ਹਨ ਅਤੇ ਥੋੜ੍ਹੇ ਸਮੇਂ ਵਿੱਚ gurudwara sahib ਪਹੁੰਚ ਸਕਦੀਆਂ ਹਨ। ਆਓ ਸੰਗਤ ਜੀ, ਇਸ gurudwara sahib ਜੀ ਦੇ ਇਤਿਹਾਸ ਬਾਰੇ ਜਾਣਦੇ ਹਾਂ। ਇਸ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਇਸ gurudwara sahib ਜੀ ਦੇ ਇਤਿਹਾਸ ਬਾਰੇ ਪਤਾ ਚੱਲ ਸਕੇ। ਇਹ ਉਸ ਸਮੇਂ ਦੀ ਗੱਲ ਹੈ ਸੰਗਤ ਜੀ, ਜਦੋਂ ਪਾਤਸ਼ਾਹੀ ਨੌਵੀਂ ਸਤਾਰਾਂ ਸੌ ਬਾਈ ਈਸਵੀ ਨੂੰ ਹੰਡਾਈਆ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੱਕੇ ਗੁਰੂਸਰ ਆਏ ਸਨ ਅਤੇ ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਆਏ ਸਨ, ਤਾਂ ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ ਤੇ ਆਏ ਸਨ। ਜਦੋਂ ਗੁਰੂ ਮਹਾਰਾਜ ਪਿੰਡ ਧੌਲੇ ਦੀ ਜੂਹ ਤੇ ਪੁੱਜੇ ਤਾਂ ਗੁਰੂ ਸਾਹਿਬ ਜੀ ਦੇ ਘੋੜੇ ਨੇ ਅੱਗੇ ਵਧਣ ਤੋਂ ਮਨ੍ਹਾ ਕਰ ਦਿੱਤਾ ਅਤੇ ਘੋੜਾ ਉਸੇ ਜਗ੍ਹਾ ਤੇ ਅੜ ਗਿਆ। ਗੁਰੂ ਮਹਾਰਾਜ ਪਿੰਡ ਧੌਲੇ ਦੀ ਜੂਹ ਤੇ ਪੁੱਜੇ ਤਾਂ ਗੁਰੂ ਸਾਹਿਬ ਜੀ ਦੇ ਘੋੜੇ ਨੇ ਅੱਗੇ ਜਾਣ ਤੋਂ ਮਨ੍ਹਾ ਕਰ ਦਿੱਤਾ ਅਤੇ ਘੋੜਾ ਉਸੇ ਜਗ੍ਹਾ ਤੇ ਅੜ ਗਿਆ। ਇਹ ਸਭ ਦੇਖ ਕੇ ਉੱਥੇ ਮੌਜੂਦ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ, ਗੁਰੂ ਜੀ, ਘੋੜਾ ਅੜੀ ਕਿਉਂ ਕਰ ਰਿਹਾ ਹੈ? ਇਸ ਦਾ ਕੀ ਕਾਰਨ ਹੋ ਸਕਦਾ ਹੈ? ਗੁਰੂ ਸਾਹਿਬ ਜੀ ਨੇ ਕਿਹਾ ਕਿ ਘੋੜਾ ਅੜੀ ਕਰਦਾ ਪਿਆ ਹੈ ਕਿਉਂਕਿ ਅੱਗੇ ਮੁਸਲਮਾਨ ਜ਼ਿਮੀਂਦਾਰ ਦਾ ਤੰਬਾਕੂ ਦਾ ਖੇਤ ਹੈ। ਅਤੇ ਉਸੇ ਸਮੇਂ ਗੁਰੂ ਮਹਾਰਾਜ ਜੀ ਨੇ ਬਚਨ ਕੀਤੇ ਕਿ ਇੱਕ ਐਸਾ ਸਮਾਂ ਆਏਗਾ ਕਿ ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ ਅਤੇ ਜੋ ਵੀ ਸ਼ਰਧਾਲੂ ਸੁੱਖ ਸੁੱਖਣਗੇ ਉਹਨਾਂ ਦੇ ਅੜੇ ਹੋਏ ਕੰਮ ਹੋਣਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਮਹਾਰਾਜ ਇਸ ਸਥਾਨ ਤੋਂ ਸੋਹੀਆਣਾ ਸਾਹਿਬ ਚਲੇ ਗਏ। ਸੰਗਤ ਜੀ, ਇਸੇ ਕਰਕੇ ਇਸ gurudwara sahib ਜੀ ਦਾ ਨਾਮ gurudwara ਅੜੀ ਸਾਹਿਬ ਸਾਹਿਬ ਰੱਖਿਆ ਗਿਆ। ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਨੇ ਅਤੇ ਬਾਬਾ ਕਰਨੈਲ ਸਿੰਘ ਜੀ ਨੇ ਚੌਵੀ ਦਸੰਬਰ ਉੱਨੀ ਸੌ ਸਤੱਤਰ ਨੂੰ ਕਰਵਾਈ ਸੀ। ਸੰਗਤ ਜੀ, ਇਸ gurudwara sahib ਵਿੱਚ ਇੱਕ ਪਵਿੱਤਰ ਸਰੋਵਰ ਵੀ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਆਪਣੇ ਦੁੱਖ ਦੂਰ ਕਰਦੀਆਂ ਹਨ ਅਤੇ ਮਨ ਚਾਹੇ ਫਲ ਪਾਉਂਦੀਆਂ ਹਨ। ਸੰਗਤ ਜੀ, ਇਹ ਸੀ gurudwara ਸ਼੍ਰੀ ਅੜੀਸਰ ਸਾਹਿਬ ਜੀ ਦਾ ਇਤਿਹਾਸ। ਤੁਹਾਨੂੰ ਸੁਣ ਕੇ ਕਿਵੇਂ ਲੱਗਿਆ? ਜਾਂਦੇ ਜਾਂਦੇ ਇੱਕ waheguru ਜ਼ਰੂਰ ਲਿਖ ਕੇ ਜਾਵੋ ਜੀ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।